ਪੰਜ ਚੀਜ਼ਾਂ ਹੀ ਐ ਸਾਰਿਆਂ ਦਾ ਜੋਰ ਲੱਗਾ ਪਿਆ ਕਿ ਇੱਕ ਤੇ ਮੇਰੀ ਕੋਠੀ ਪਿੰਡ ਚ ਸੁਣੀ ਹੋਏ ਐ ਭਾਵੇਂ ਉਹਦੇ ਲਈ ਮੈਂ ਨਸ਼ਾ ਵੇਚਾਂ ਬੰਦੇ ਮਾਰਦਾ ਜੋ ਮਰਜੀ ਕਰਾਂ ਦੂਸਰਾ ਮੇਰੇ ਕੱਪੜੇ ਸਾਰਿਆਂ ਤੋਂ ਸੁਨੱਖੇ ਹੋਣ ਤੀਸਰਾ ਮੇਰੀ ਬੈਂਕ ਚ ਸਾਰਿਆਂ ਦਾ ਪੈਸਾ ਖੋ ਕੇ ਮੈਂ ਇਕੱਲਾ ਹੀ ਲਿਆਵਾਂ ਬੜਾ ਪਿਆਰਾ ਕਿਸੇ ਨੇ ਲਿਖਿਆ ਕਹਿੰਦੇ ਵਾ ਰੱਬ ਜੀ ਬੰਦਾ ਚਾਰ ਚੀਜ਼ਾਂ ਲਈ ਜ਼ਿੰਦਗੀ ਦੇ ਸੰਘਰਸ਼ ਲੜਦਾ ਸਭ ਤੋਂ ਪਹਿਲੀ ਆਸ ਕੀ ਵੀ ਪਿੰਡ 'ਚ ਮੈਂ ਸਭ ਤੋਂ ਅੱਗੇ ਹਾਂ ਜੀ ਦਾ ਕਰਕੇ ਆ ਦੁਨੀਆ ਤੇ ਵੇਖੋ ਕੀ ਬਣ ਗਿਆ ਪਤਾ ਸਭ ਨੂੰ ਆ ਵੀ ਨੰਗੇ ਆਏ ਤੇ ਨੰਗੇ ਚਾਰ ਚੀਜ਼ਾਂ ਲਈ ਬੰਦਾ ਲੜਦਾ ਜ਼ਿੰਦਗੀ 'ਚ ਇੱਕ ਮੈਂ ਪਿੰਡ 'ਚੋਂ ਸਭ ਤੋਂ ਅੱਗੇ ਦੂਜਾ ਮੇਰਾ ਘਰ ਪਿੰਡ 'ਚੋਂ ਉੱਚਾ ਤੀਜਾ ਮੇਰੇ ਕੱਪੜੇ ਸਭ ਤੋਂ ਮਹਿੰਗੇ ਮਾਡਰਨ ਤੇ ਚੌਥਾ ਲੋਕ ਮੇਰੀ ਬੱਲੇ ਬੱਲੇ ਕਰਕੇ ਮਗਰ ਤੁਰਨਾ ਉਹ ਰੱਬ ਦਾ ਵੀ ਕਿੰਨਾ ਪਿਆਰਾ ਸਿਧਾਂਤ ਜਦੋਂ ਬੰਦਾ ਮਰਦਾ ਨਾ ਪਹਿਲਾਂ ਚਾਰੇ ਚੀਜ਼ਾਂ ਪੂਰੀਆਂ ਕਰਦਾ ਵੀ ਖੈਰ ਜ਼ਿੰਦਗੀ 'ਚ ਨਹੀਂ ਹੋਈਆਂ ਤੇ ਅੱਜ ਕਰ ਦिए ਜਦੋਂ ਉਹਨੂੰ ਨਵਾ ਕੇ ਮੁਰਦੇ ਨੂੰ ਮੜੀਆਂ ਵੱਲ ਨੂੰ ਤੋਰਦੇ ਤੇ ਰੱਬ ਜੀ ਉੱਥੇ ਹਾਜ਼ਰ ਹੋ ਕੇ ਕਹਿੰਦੇ ਬੱਚਾ ਮੇਰਾ ਸੀ ਕਿਤੇ ਕਵੇ ਨਾ ਬਾਪੂ ਨੇ ਜ਼ਿੰਦਗੀ 'ਚ ਥੋੜ੍ਹ ਰੱਖੀ ਪਹਿਲੀ ਆਸ ਪੂਰੀ ਉਦੋਂ ਹੁੰਦੀ ਜਦੋਂ ਮੁਰਦੇ ਦਾ ਫੱਟਾ ਚਾਰ ਜਣੇ ਮੋਢਿਆਂ ਤੇ ਚੁੱਕਦੇ ਆ ਤੇ ਸਾਰੇ ਲੋਕ ਨੀਵੇਂ ਰਹਿ ਜਾਂਦੇ ਤੇ ਮੁਰਦਾ ਹਾਂ ਦੂਸਰਾ ਉਹਦਾ ਚਾਹ ਹੁੰਦਾ ਵੀ ਮੇਰੇ ਬਸਤਰ ਸਭ ਤੋਂ ਇਮੇਰੇ ਖਿਆਲ ਹੈ ਵੀ ਕੋਈ ਗਿਰਲਾ ਹੋਊ ਜਿਹੜਾ ਸੰਸਕਾਰ ਤੇ ਨਵਾਂ ਸੂਟ ਪਾ ਕੇ ਜਾਊ ਆਖੋ ਵੇਖ ਰੋ ਇਹ ਵੀ ਗਰੰਟੀ ਆ ਮੜੀਆਂ ਵੱਲੋਂ ਤੁਰਨਾ ਉਦੋਂ ਸਭ ਤੋਂ ਸੋਹਣੇ ਕੱਪੜੇ ਹੁੰਦੇ ਮੁਰਦੇ ਦੇ ਦੋ ਸ਼ਰਤਾਂ ਤੀਸਰੀ ਮੰਗ ਹੁੰਦੀ ਵੀ ਪਿੰਡ ਸਾਰਾ ਮੇਰੇ ਮਗਰ ਚੱਲੇ ਤੇ ਮੈਂ ਆਗੂ ਹੋਵਾਂ ਕੁਰਸੀ ਮੰਤਰੀ ਆ ਵੀ ਉਹ ਵੀ ਰੱਬ ਪੂਰੀ ਕਰ ਦਿੰਦਾ ਵੀ ਮੁਰਦੇ ਦਾ ਮੰਝਾ ਸਭ ਤੋਂ ਅੱਗੇ ਤੇ ਸਾਰਾ ਪਿੰਡ ਤੇ ਚੌਥਾ ਮਕਾਨ ਜਿਹਦੇ ਬਦਲੇ ਆਪਾਂ ਲੋਕਾਂ ਦੇ ਪੁੱਤ ਮਾਰ-ਮਾਰ ਕੇ țeਰੀਆਂ ਲਾ ਦਿੱਤੀਆਂ ਇੰਨਾ ਕੁ ਕੁਝ ਜ਼ਿੰਦਗੀ 'ਚ ਕਈ ਬੰਦੇ ਤੇ ਮੰਨ ਗਏ ਜੀ ਉਹਨਾਂ ਨੇ ਤੇ ਜਦੋਂ ਸ਼ਬਦ ਦੀ ਛੱਟ ਵਜਦੀ ਉਹਨਾਂ ਤੇ ਆਪ ਗੁਨਾਹ ਮੰਨੇ ਲਾਈਵ ਹੋ ਕੇ ਪੱਤਰਕਾਰ ਸੱਦ ਕੇ ਮੇਤੋ ਆਹ ਗਲਤੀਆਂ ਹੋਈਆਂ ਜੀ ਸੰਗਤ ਜੀ ਮੈਨੂੰ ਬਖਸ਼ ਲਓ ਇਹਨੂੰ ਕਹਿੰਦੇ ਕਬੀਰ ਸਤਗੁਰੂ ਸੂਰਮੇ ਬਾਹਿਆ ਬਾਣ ਜੋ ਇਕ ਲਾਗਤ ਹੀ ਭੋਏ ਗਿਰ ਪਰਿਆ ਪਰਾ ਕਰੀਜੇ ਪਤਾ ਨਹੀਂ ਸੰਗਤ ਵਿੱਚ ਕਿਹਦੇ ਦਿਲ ਨੂੰ ਲੱਗ ਜਾਣਾ ਬੋਲ ਗਲਤੀ ਅਸੀਂ ਵੀ ਕੀਤੀ ਵੀ ਜਿਹੜਾ ਅਸੀਂ ਸਿਰਫ ਇਹ ਅਰਦਾਸ ਕਰਦੇ ਬਾਬਾ ਮੁੰਡਾ ਉਹ ਜੀ ਖੰਡ ਪਾਠ ਕਰਾਵਾਂਗੇ ਬੜੀ ਵੱਡੀ ਗਲਤੀ ਕੀਤੀ ਇੱਥੇ ਬਾਬਾ ਜੀ ਪੀਆਰ ਹੋ ਜੇ ਬੱਚੇ ਦੀ ਖੰਡ ਪਾਠ ਇਹ ਸ਼ਬਦ ਨਹੀਂ ਸੀ ਕਹਿਣਾ ਇਹ ਕਹਿਣਾ ਸੀ ਬਾਬਾ ਤੂੰ ਮੇਰੇ ਕਾਰਜ ਕਰੀ ਤੇ ਮੈਂ ਪਰਿਵਾਰ ਸਮੇਤ ਗੁਰੂ ਗ੍ਰੰਥ ਸਾਹਿਬ ਦਾ ਪਾਠ ਸੁਣਾਗਾ